ਤੇ ਸ਼ਾਇਦ ਰਿਕਾਰਡ ਹੋਏ ਨਾ। ਇਧਰ ਵੇ ਅਮਨ ਓਏ।
ਹਾਂਜੀ, ਕੀ ਹਾਲ ਹੈ ਦੋਸਤੋ? ਸਵਾਗਤ ਹੈ ਤੁਹਾਡਾ ਅੱਜ ਦੇ vlog 'ਚ। ਤੇ ਅਸੀਂ ਆਏ ਹਾਂ ਸਵੇਰੇ ਸਵੇਰੇ ਵਾਕ ਕਰਨ। ਮੈਂ ਉੱਠਿਆ 5 ਵਜੇ ਦਾ, ਇਹ ਵੀ ਉੱਠਿਆ 5 ਵਜੇ ਦਾ। ਇਹਨੇ ਮੈਨੂੰ ਉਠਾਇਆ, ਅਲਾਰਮ ਵੱਜਿਆ ਜਾਂਦਾ, ਮੈਂ ਦੇਖਿਆ, ਫਿਰ ਸੌਂ ਗਿਆ। ਇਹ ਉੱਠ ਕੇ ਤੇ ਇਹਨੇ ਫਿਰ ਮੈਨੂੰ ਉਠਾਇਆ। ਇਹ ਪੜ੍ਹਦਾ ਪਿਆ ਸੀ, ਸਵੇਰੇ ਸਵੇਰੇ ਪਾਠ ਕਰਦਾ ਪਿਆ ਸੀ। ਹੁਣ ਡੇਢ ਹਾਂ, ਜਪਜੀ ਸਾਹਿਬ ਦਾ ਪਾਠ ਕਰਦਾ ਪਿਆ।
ਜਪਜੀ ਸਾਹਿਬ। ਫਿਰ ਉਹ ਤੋਂ ਬਾਅਦ ਝਨਾਂ ਦਾ ਪਾਣੀ ਨਾਵਲ ਪੜ੍ਹਿਆ। ਹਾਂ। ਪੜ੍ਹਿਆ ਨਹੀਂ, ਥੋੜਾ ਜਿਹਾ ਪੈਂਡਿੰਗ ਰਹਿੰਦਾ ਸੀ, ਰਾਤ ਨੂੰ ਪੜ੍ਹਿਆ ਸੀ ਥੋੜਾ, ਉਹ ਵੀਡੀਓ ਤੇ ਥੋੜਾ ਪੜ੍ਹਨਾ ਸੀ, ਯੂਟਿਊਬ ਤੇ ਸੁਣ ਕੇ ਕੰਪਲੀਟ ਕਰ ਦਿੱਤਾ ਜਿਹੜਾ ਨਾਵਲ ਸਾਡਾ ਲਾਸਟ ਪੇਪਰ ਹੈ। ਅੱਗੇ ਬੋਲ।
ਨਾਵਲ, ਨਾਟਕ ਹੈ ਵੈਸੇ।
ਨਾਟਕ, ਸੌਰੀ।
ਹਾਂ, ਨਾਟਕ ਪੜ੍ਹਿਆ ਇਹਨੇ ਤੇ ਮੈਂ ਹਾਲੇ ਪਿਛਲੇ ਪੇਪਰ ਤੇ ਹੈਗਾ, ਉਹਦੇ ਪਹਿਲੇ ਭਾਗ ਦੇ ਸਾਰੇ ਕਰ ਲਏ,
ਲੋਕ ਧਾਰਾ ਤੇ ਪੰਜਾਬੀ ਸੱਭਿਆਚਾਰ ਜਿਹੜਾ ਕਿ ਚੱਲ ਰਿਹਾ, 3 ਦਸੰਬਰ ਨੂੰ ਸਾਡਾ ਪੇਪਰ ਹੈ।
ਹਾਂ, 3 ਦਸੰਬਰ ਨੂੰ ਪੇਪਰ ਸਾਡਾ। ਤੇ ਬਸ ਹੋਰ ਕੀ ਕਹੀਏ, ਨੱਚਣ ਲੱਗ ਪਿਆ। ਬਾਕੀ ਸਵੇਰ ਦੀ ਸਵੇਰ
ਦਾ ਨਜ਼ਾਰਾ ਬਹੁਤ ਹੀ ਵਧੀਆ ਹੈ ਮਿੱਤਰੋ, ਸਨ
ਸਿਰਾ ਲੱਗਿਆ ਹੈ।
ਦੇਖ ਸਕਦੇ ਹੋ ਤੁਸੀਂ।
ਹਾਂ, ਇੱਧਰ ਮੈਂ ਚੱਪਲਾਂ 'ਚ ਆਇਆ ਫਿਰਨਾ।
ਇੱਧਰ ਸਾਗ ਤੇ ਸਰੋਂ ਦੀ ਖੇਤੀ ਹੈ ਜੀ। ਸ਼ਾਹਰੁਖ ਖਾਨ ਇੱਥੇ ਸ਼ੂਟਿੰਗ ਹੋਈ ਸੀ।
ਇੱਥੇ ਨਾ ਹੋਈ ਸ਼ੂਟਿੰਗ?
ਇੱਥੇ ਹੋਈ ਹੈ, ਜਦੋਂ ਐਂ ਨਹੀਂ ਕਰਦਾ ਸੀ।
ਹੋਰ ਕਿਵੇਂ ਕਰਦਾ? ਓਹੋ ਹੋ, ਤੇਰੇ ਪੋਜ਼ ਚੱਲ ਗਏ।
ਵੀਡੀਓ ਕੋਈ ਨਹੀਂ ਬਣਾਣ ਗਿਆ।
ਵੀਡੀਓ ਕਿਉਂ ਨਹੀਂ ਬਣਾਣ ਗਿਆ? ਸ਼ਾਬਾ, ਸ਼ਾਬਾ।
ਸ਼ਾਬਾ, ਸ਼ਾਬਾ। 5, 6, 6.5।
7।
7।
8।
10। ਹੋ ਗਿਆ, ਹੋ ਗਿਆ, ਹੋ ਗਿਆ।
10।
ਕਿੰਨੇ ਟਾਈਮ ਬਾਅਦ ਮਾਰਦਾ ਮੈਂ ਡੰਡ?
ਇਹ ਬਿਮਾਰ ਹੋਇਆ, ਟਾਈਫਾਇਡ, ਮਲੇਰੀਆ, ਉਸ ਤੋਂ ਬਾਅਦ ਜੈਸਲਮੇਰ 11 ਮਹੀਨਾ ਉਹ ਤੇ 3 ਕੁ ਮਹੀਨੇ ਬਾਅਦ।
ਹਾਂ, ਮੈਨੂੰ ਇਹਨੇ ਜੈਕਟ ਦੇ ਤੀ, ਮੈਂ ਕਿਹਾ ਮੈਂ ਪਾ ਲਵਾਂ, ਕਹਿੰਦਾ ਮੈਂ ਵਾਪਸ ਲੈ ਲੈਣੀ ਹੈ, ਪਾਉਣ ਦੀ ਕੋਈ ਫਾਇਦਾ ਕੋਈ ਨਹੀਂ ਵੈਸੇ। ਤੇ ਸਵੇਰੇ ਸਵੇਰੇ ਉਹ ਪੰਛੀ ਲੱਗੇ ਫਿਰਦੇ ਵਿਚਾਰੇ। ਕਿੰਨੇ ਲਿਆਂਦਾ?
ਉਹਦੇ ਤਰ੍ਹਾਂ।
ਝਨਾਂ ਦੇ ਪਾਣੀ ਤਰ੍ਹਾਂ।
ਝਨਾਂ ਦੇ ਪਾਣੀ ਵਿੱਚ ਜਿਵੇਂ ਪੰਤੀ ਲੈ ਕੇ ਆਂਦਾ ਗੰਗਾ ਨੂੰ ਬਿਹਾਰ ਤੋਂ ਖਰੀਦ ਕੇ, ਕਹਿੰਦਾ ਸ਼ਾਰਟ ਬਣਾਈਏ, ਸ਼ਾਰਟ ਜਿੰਨੀਆਂ ਮਰਜ਼ੀ ਬਣਾ।
ਹਾਂ, ਸੂਰਜ ਵੇਖ ਕਿੱਡਾ ਸੋਹਣਾ ਲੱਗਦਾ ਵਾ।
ਝਨਾਂ ਦੇ ਪਾਣੀ ਮੇਰੀ ਪੂਰਤ ਕਰਨ ਦੇ ਨਾਟਕ ਵਿੱਚ ਖਰੀਦ ਕੇ ਲਿਆਂਦਾ ਬਿਹਾਰ ਤੋਂ ਪੰਜਾਬੀ ਇੱਕ ਬੱਕਰੀਆਂ ਚਾਰਦਾ ਪੰਤੀ।
ਬਸ, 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 ਸ਼ਾਰਟ ਬਣਾਣੀ ਹੈ, ਵਲੌਗ ਨਹੀਂ ਬਣਾਣੀ।
ਖਰੀਦ ਕੇ ਲਿਆਂਦਾ ਹੈ, ਇਹ ਮੁੰਡਾ ਹੈਗਾ ਹੈ ਉਧਰੋਂ, ਉਹ ਅਫਰੀਕਾ ਤੋਂ, ਉਹ ਜਿਹੜਾ ਕੇਨੀਆ ਕੰਟਰੀ ਤੋਂ।
ਤੇ ਇਹਨੇ ਆਵਾਜ਼ ਮਾਰੀ ਤੇ ਹੁਣ ਗੂੰਜਦੀ ਪਈ ਆਵਾਜ਼, ਦੇਖੀਂ।
ਇਹਦੇ ਚ ਸ਼ਾਇਦ ਰਿਕਾਰਡ ਹੋਏ ਨਾ। ਇਧਰ ਵੇ ਅਮਨ ਓਏ।
ਇਧਰੋਂ ਹੀ ਆਂਦੀ ਹੈ ਨਾ, ਜਿਵੇਂ ਦੋ ਬੰਦੇ ਬੈਠੇ ਹੁੰਦੇ ਨੇ ਪਰਾਂ ਉੱਥੇ।
ਇਧਰੋਂ ਪਹਿਲਾਂ ਆਂਦੀ, ਫਿਰ ਇਧਰੋਂ ਆਂਦੀ, ਫਿਰ ਇਧਰੋਂ ਆਂਦੀ। ਈਕੋ ਬਣਦੀ, ਈਕੋ।
ਈਕੋ ਬਣਦੀ, ਈਕੋ। ਸਵੇਰੇ ਸਵੇਰੇ ਨਾ ਧੁੰਦ ਕਰਕੇ ਈਕੋ ਬਣਦੀ ਹੈ। ਉਹ ਦੇਖ ਧੁੰਦ ਉੱਪਰ, ਉਹ ਜਿਵੇਂ ਉੱਪਰ ਜਿਵੇਂ ਉਹਨੇ ਬੱਦਲਾਂ ਟਾਈਪ ਜਿਹੀ ਬਣੀ ਖੜੀ। ਸਿਰਾ ਲੱਗਿਆ ਖੜਾ ਸਵੇਰੇ ਸਵੇਰੇ। ਸਵੇਰੇ ਉੱਠਾ ਕਰੋ ਦੋਸਤੋ, ਸਵੇਰ ਦੀ ਸੈਰ ਬਹੁਤ ਘੈਂਟ ਹੁੰਦੀ ਹੈ, ਹੈ ਨਾ? ਬਾਕੀ
ਸਵੇਰ ਦੀ ਤਰੇਲ ਵੀ ਬੜੀ ਘੈਂਟ ਹੁੰਦੀ ਹੈ। ਤਰੇਲ ਜਿਹੜੀ ਹੁੰਦੀ ਹੈ, ਉਹਨੂੰ ਅੱਖਾਂ ਤੇ ਲਓ, ਉਹਨੂੰ ਆਏ ਹਾਏ ਠੰਡਕ ਫੀਲ ਕਰੋ, ਧੁੰਦ ਨੂੰ ਫੀਲ ਕਰੋ, ਧੁੱਪ ਨੂੰ ਫੀਲ ਕਰੋ ਤੇ ਕੁਝ ਅੰਦਰਲੀਆਂ ਆਵਾਜ਼ਾਂ ਨੂੰ ਫੀਲ ਕਰੋ, ਸਵਾਦ ਹੀ ਆ ਜਾਂਦਾ ਕੁਦਰਤ ਨਾਲ। ਕੁਦਰਤ ਦੀ ਗੋਦ ਵਿੱਚ ਆਣਾ ਸਵੇਰੇ। ਬਸ ਬਹੁਤ ਹੋ ਗਿਆ।
ਬਹੁਤ ਹੋ ਗਿਆ।
10 ਨੰਬਰ ਹੋ ਗਏ।
10 ਨੰਬਰ।
ਅੱਛਾ, ਕਰੀਂ ਦੁਬਾਰਾ।
ਹੋਇਆ, ਹੋਇਆ।
ਸਕਿਨ ਡਿੱਗਦੀ ਐ।
ਸਕਿਨ ਡਿੱਗਦੀ। ਪੰਜਾਬੀ ਲੋਕ ਅਤੇ ਸੱਭਿਆਚਾਰ ਦਾ ਪੇਪਰ ਜੇਹੜਾ ਹੈਗਾ, ਉਹਦੀ ਤਿਆਰੀ ਚੱਲ ਰਹੀ ਐ। ਇੱਧਰ ਮਹਾਰਾਜ ਵੀ ਅੰਮ੍ਰਿਤ ਨਾਮ, ਵਾਹ।
ਰਾਧਾ ਸਵਾਮੀ ਸਤਸੰਗ ਬਿਆਸ।
ਵਧੀਆ, ਵਧੀਆ, ਲੱਗਿਆ ਰਹਿ, ਮੈਂ ਖਤਮ ਕਰਨਾ। 10 ਵੱਜਣ ਵਾਲੇ ਨੇ, 5 ਮਿੰਟ ਰਹਿ ਗਏ ਤੇ ਇੱਧਰ ਅਸੀਂ ਆਹ ਚੱਕ ਦਾ ਸਮਾਨ, ਸਫਾਈ ਕਰਨੀ ਐ ਇਹਦੇ ਬਾਅਦ।
ਨਹੀਂ ਵਧਾਣੀ ਹੁਣ ਬਾਹਰ, ਰਾਤ ਬੜਾ ਪੜ੍ਹ ਲਿਆ।
ਹਾਂ, ਹੁਣ ਪੜ੍ਹਨੇ ਆਂ ਧੁੱਪ 'ਚ। ਝਟਕਾ ਜਿਹਾ ਵਧੀਆ ਹੈ ਨਾ। ਵਾਹ, ਇੱਥੇ ਬੈਠ ਕੇ ਪੜ੍ਹਦੇ ਆਂ।
ਗੁਰਬਾਣੀ ਚੱਲ ਰਹੀ ਐ, ਪਤਾ ਨਹੀਂ ਕਿਹਨਾਂ ਘਰੇ। ਇਹ ਆਪਣਾ ਪਿੰਡ ਐ, ਉਹ ਟੈਂਕੀ ਰਹੀ ਤੇ ਇੱਥੋਂ ਪਿੰਡ ਪਰੇ ਨੂੰ ਸ਼ੁਰੂ ਹੁੰਦਾ ਐ। ਆਪਣਾ ਘਰ ਐ ਪਿੰਡ ਦੇ ਬਿਲਕੁਲ ਇੱਧਰ ਬਾਹਰ ਜੇ, ਪਰਾਂ ਖੇਤ ਨੇ, ਇੱਧਰ ਮੜ੍ਹੀਆਂ ਨੇ, ਫਿਰ ਅੱਗੇ ਪਿੰਡ ਐ ਜੀ ਇਹਦਾ। ਇਹ ਉਹ ਜਿਹੜਾ ਮੁੰਡਾ ਥੱਲੇ ਪੜ੍ਹਨ ਡਿਆ, ਉਹ ਰਿਹਾ, ਇਹਦਾ ਪਿੰਡ ਐ ਉੱਧਰ, ਫਿਰ ਪਾਕਿਸਤਾਨ ਬਾਰਡਰ ਆ ਜਾਂਦਾ ਐ ਤੇ ਆਪਾਂ ਬਾਰਡਰ ਦੇ ਨੇੜੇ ਹੀ ਰਹਿੰਦੇ ਆਂ ਜਮਾਂ। ਬਾਕੀ ਇੱਧਰ ਅਸੀਂ ਸੁਬਹ ਮਾਰਨਿੰਗ ਵਾਕ ਤੇ ਜਾਈਦਾ ਪ੍ਰਾਇਮਰੀ ਸਕੂਲ ਦੇ ਨਾਲ। ਬਸ ਬਹੁਤ ਹੋ ਗਿਆ, ਹੁਣ ਥੱਲੇ ਜਾ ਕੇ ਮੈਂ ਵੀ ਪੜ੍ਹਦਾ। Well done, well done. ਅੱਛਾ ਕਰ ਰਹੇ ਹੋ। ਪਾਣੀ ਪੀਣਾ ਈ? ਬੋਟਲ ਬਾਅਦ ਚ ਭਰਨੇ, ਪਹਿਲਾਂ ਗਲਾਸ ਚ ਪੀ ਲੈ।
ਪਾਣੀ ਪੀ ਲੈ।
ਤ੍ਰੇਹ ਲੱਗੀ ਇੱਥੇ ਭਾਂਡੇ ਚੱਕ ਕੇ ਪੀ ਲੈ, ਅੰਨ੍ਹੀ ਦਾ, ਮੇਰੇ ਵਾਸਤੇ ਵੀ ਲਈ ਵੀ ਚੱਲ, ਹੁਣ ਉੱਠ ਹੀ ਪਿਆ।
ਗੋਹਾ ਫੇਰਾ ਐ ਅਸੀਂ ਪੈਰਾਂ ਨੂੰ ਨੰਗੇ ਕਰਨ ਵਾਸਤੇ।
ਕੱਲ੍ਹ ਗੋਹਾ ਫੇਰਾ। ਇਹ ਪੜ੍ਹਿਆ ਸੀ ਨਾਟਕ ਝਨਾਂ ਦੇ ਪਾਣੀ, ਅਜਮੇਰ ਸਿੰਘ ਔਲਖ। ਨਾਰੀ ਚੇਤਨਾ, feminist consciousness and woman empowerment and ladies ਦੇ ਦੁੱਖ ਦੱਸੇ ਗਏ ਨੇ ਨਾਟਕ ਵਿੱਚ। ਤੁਹਾਨੂੰ ਪਤਾ ਹੀ ਐ ਪੰਜਾਬੀ ਨਾਟਕ ਵਿੱਚ ਜਿਹੜੇ ਨਾਟਕਕਾਰ ਨੇ ਤੇ ਨਾਵਲਕਾਰ ਨੇ ਆਪਣਾ ਇਹਨੂੰ ਹੀ ਹਿੱਸਾ ਬਣਾਉਂਦੇ ਨੇ ਪੰਜਾਬੀ ਕਲਚਰ ਦੇ, ਜਿਹੜੇ ਔਰਤਾਂ ਨਾਲ ਅਤਿਆਚਾਰ ਹੁੰਦਾ ਐ, ਲਟਰ ਪਟਰ।
ਪੜ੍ਹ ਪੜ੍ਹ ਕੇ ਐਗਜ਼ੌਸਟ ਮਾਈਂਡ ਹੋਇਆ ਪਿਆ। ਆਪਾਂ ਲਿਖਿਆ JRF done ਮਈ 2025। ਕਹਿੰਦੇ ਮੇ ਨਹੀਂ, ਮਈ ਐ।
Yes, we are thinking about the realistic things connecting with the theoretical things which are coming in our exams, and this is practical way to read anything, any subject. ਯਾਨੀ ਕਿ ਅਸੀਂ ਜੋ ਚੀਜ਼ਾਂ ਆਬਜ਼ਰਵ ਕਰ ਰਹੇ ਹਾਂ, ਦੇਖ ਰਹੇ ਹਾਂ, ਉਹਨਾਂ ਨੂੰ ਲਿੰਕ ਕਰ ਰਹੇ ਹਾਂ, ਬੁੱਕਸ ਜੋ ਐਗਜ਼ਾਮਸ ਸਾਡੇ ਆਣਾ ਐ, ਪੜ੍ਹ ਰਹੇ ਹਾਂ, ਤੇ this is the right way to study any book.
ਸਮਝਾ ਦੁਬਾਰਾ। ਸ਼ਾਮ ਦੇ 4-5 ਵੱਜ ਗਏ ਨੇ ਤੇ ਅਸੀਂ ਆਲਮੋਸਟ 1 ਬੁੱਕ।
ਪੰਜਾਬੀ ਭਾਸ਼ਾ ਦਾ ਜਨਮ ਸ਼ੁਰੂ ਕਰ ਦਿੱਤਾ ਹੈ। ਹਾਂ। UPSC ਦਾ ਨੋਟਸ, ਲਿਟਰੇਚਰ, ਪੰਜਾਬੀ ਭਾਸ਼ਾ ਦਾ ਜਨਮ ਕਿੱਥੋਂ ਕਿੱਥੋਂ ਹੋਇਆ? ਸੰਸਕ੍ਰਿਤ ਤੋਂ, ਫਿਰ ਭਾਰਤੀ ਆਰੀਆ ਜਿਵੇਂ ਜਿਵੇਂ ਆਏ ਤੇ ਫਿਰ ਅਪਭ੍ਰੰਸ਼ਾਂ ਆਈਆਂ ਭਾਸ਼ਾਵਾਂ, ਉਹਦੇ ਤੋਂ ਕੱਕੀ, ਟੈਕੇ, ਕੈਕੇ, ਮੱਧਰ, ਉੱਥੋਂ ਕਰਦੇ ਕਰਦੇ ਫਿਰ ਅਸੀਂ ਉਹਨਾਂ ਦਾ ਕਾਲ ਵੰਡ, ਆਦਿ ਕਾਲ, ਗੁਰੂਆਂ ਦਾ ਕਾਲ, ਫਿਰ ਮਹਾਰਾਜਾ ਰਣਜੀਤ ਸਿੰਘ ਦਾ ਕਾਲ, ਫਿਰ ਅੰਗਰੇਜ਼ਾਂ ਦਾ ਕਾਲ ਤੇ ਹੁਣ ਤੱਕ ਉੱਥੋਂ ਜਿਹੜਾ ਵੀ ਵਿਕਾਸ ਹੋਇਆ ਪੰਜਾਬੀ ਭਾਸ਼ਾ ਵਿੱਚ, ਉਹ ਪੜ੍ਹ ਰਹੇ।
ਹਾਂ, ਬਸ।
ਫਿਰ ਇਹਨੂੰ ਘੁੰਮਣ ਚੱਲਦੇ ਆਂ।
ਘੁੰਮਣ ਚੱਲਦੇ ਆਂ ਨਾ।
ਇਹਨੂੰ ਇਹ ਪੜ੍ਹ ਕੇ ਬੜਾ ਹੋ ਗਿਆ, ਕਿਉਂਕਿ ਅੱਜ ਬੜਾ ਆਪਾਂ ਵਧੀਆ ਪੜ੍ਹ ਲਿਆ। ਲਓ ਜੀ, ਆ ਗਏ ਖੁੱਲ੍ਹੇ ਖੇਤਾਂ ਚੋਂ, ਸੈਰ ਕਰਕੇ ਆ ਵੀ ਗਏ ਤੇ ਅਸੀਂ ਥੋੜ੍ਹੀ ਡਿਸਕਸ਼ਨ ਕਰ ਰਹੇ ਸੀ ਬੁੱਕਸ ਰਿਲੇਟਡ ਤੇ ਖੁੱਲ੍ਹੀਆਂ ਖੁੱਲ੍ਹੀਆਂ ਜ਼ਮੀਨਾਂ ਵਿੱਚ ਖੁੱਲ੍ਹਾ ਖੁੱਲ੍ਹਾ ਆਨੰਦ ਲੈਣ ਡਏ ਆਂ ਜੀ। ਇੱਧਰ ਬਾਹਰ ਪਿੰਡ ਦਾ ਦੇਖ ਸਕਦੇ ਹੋ, ਅੱਗੇ ਟਰੈਕਟਰ ਆ ਰਿਹਾ ਇੱਕ, ਤੁਹਾਨੂੰ ਦਿਖਾਉਂਦੇ ਆਂ ਟਰੈਕਟਰ। ਆ ਚੱਲਿਆ ਜੀ, ਆ ਚੱਲਿਆ, ਖੜਕਾ ਬੜਾ। ਥੋੜ੍ਹਾ ਘੱਟਾ ਆ ਗਿਆ ਯਾਰ, ਵਾਲ ਹੁਣੇ ਧੋਤੇ ਨੇ।
ਓਏ ਹੋਏ, ਥੱਕੇ ਪਏ ਯਾਰ।
ਪੜ੍ਹ ਪੜ੍ਹ ਕੇ।
ਢੂਹੀ ਦਰਦ ਕਰਦੀ ਪਈ।
ਢੂਹੀ ਪੜ੍ਹ ਪੜ੍ਹ ਕੇ।
ਢੂਹੀ, ਕੰਡ ਨਹੀਂ, ਢੂਹੀ। ਹੋਰ।
ਘਰੇ ਪਹੁੰਚ ਗਏ। ਕੁੰਡਾ ਖੋਲ੍ਹ ਬਸੰਤੀਏ। ਐਂ ਸੀ। ਚੱਲ ਕਰ ਦੇ ਬੰਦ।